ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਝਾੜ ਕਰੇਲੇ ਬਣਾਵਾਂਗੇ। ਨਿੱਕੇ ਕਰੇਲੇ ਹੈਗੇ ਇਹ, ਝਾੜ ਕਰੇਲੇ ਆ। ਹਰੀਆਂ ਮਿਰਚਾਂ ਪਾਵਾਂਗੇ ਵਿੱਚ ਤੇ ਇਹਨਾਂ ਨੂੰ ਆਪਾਂ ਪਾਣੀ ਪਾਵਾਂਗੇ, ਪਹਿਲਾਂ ਧੋਵਾਂਗੇ। ਅੱਧਾ ਕਿਲੋ ਕਰੇਲੇ ਹੈਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ ਸਵਾਰ ਕੇ। ਉਹ ਤਾਂ ਸਾਫ਼ ਹੀ ਹੈ ਤੇ ਪਰ ਧੋਣੇ ਤਾਂ ਜ਼ਰੂਰੀ ਚਾਹੀਦੇ ਹੈ। ਹੁਣ ਆਪਾਂ ਪੌਣੇ ਚ ਪਾ ਲਾਂਗੇ, ਪਾਣੀ ਸੋਕ ਧੋ ਜਾਊਗਾ। ਉੱਤੋਂ ਆਪਾਂ ਇਹਨਾਂ ਵੀ ਸਾਫ਼ ਕਰ ਦਿਆਂਗੇ, ਸੁਕਾ ਦਿਆਂਗੇ। ਲਓ, ਆਪਾਂ ਚੰਗੀ ਤਰ੍ਹਾਂ ਇਹ ਸੁਕਾ ਲਏ ਆ, ਹੁਣ ਸੁੱਕ ਗਏ ਜਮਾਂ। ਤੇ ਹੁਣ ਆਪਾਂ ਇਹਨਾਂ ਨੂੰ ਅੱਗੋਂ ਪਿੱਛੋਂ ਲਾਹ ਦਿਆਂਗੇ ਤੇ ਦੋ ਦੋ ਫਾੜੀਆਂ ਕਰਾਂਗੇ, ਫਿਰ ਆਪਾਂ ਬੀ ਕੱਢਾਂਗੇ। ਤੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਤੇ ਕੌੜੇ ਜਮਾਂ ਨਹੀਂ ਰਹਿਣਗੇ, ਬਹੁਤ ਵਧੀਆ ਬਣਨਗੇ। ਇਸ ਤਰ੍ਹਾਂ ਆਪਾਂ ਅੱਗੋਂ ਪਿੱਛੋਂ ਲਾਹ ਦਿਆਂਗੇ ਤੇ ਫਿਰ ਆਪਾਂ ਇਸ ਤਰ੍ਹਾਂ ਚੀਰਾਂਗੇ ਤੇ ਬੀ ਕੱਢ ਦਿਆਂਗੇ ਵਿੱਚੋਂ ਸਾਰੇ। ਸਾਰੇ ਆਪਾਂ ਇਸੇ ਤਰ੍ਹਾਂ ਹੀ ਚੀਰ ਲਾਂਗੇ। ਲਓ, ਆਪਾਂ ਸਾਰੇ ਕਰੇਲੇ ਚੀਰ ਲਏ ਐ ਤੇ ਸਾਰੇ ਆਪਾਂ ਬੀ ਵੀ ਕੱਢਤੇ ਆ ਵਿੱਚੋਂ ਤੇ ਸਾਰੇ ਸਾਫ਼ ਕਰ ਲਏ ਵਧੀਆ। ਤੇ ਹੁਣ ਆਪਾਂ ਗੰਢੇ ਚੀਰਾਂਗੇ। ਗੰਢੇ ਆਪਣੇ ਜਿਹੜੇ ਘਰੇ ਬੀਜੇ ਸੀ ਉਹ ਐ, ਛੋਟੇ ਛੋਟੇ ਐ, ਘਰ ਵਾਲੇ ਗੰਢੇ ਐ ਇਹ। ਹੁਣ ਇਹਨਾਂ ਨੂੰ ਆਪਾਂ ਛਿੱਲਾਂਗੇ ਤੇ ਛਿੱਲ ਕੇ ਆਪਾਂ ਲੰਮੇ ਲੰਮੇ ਚੀਰ ਲਾਂਗੇ ਇਹਨਾਂ ਨੂੰ।
ਪਹਿਲਾਂ ਆਪਾਂ ਸਾਰੇ ਛਿੱਲ ਲਾਂਗੇ ਇਹ, ਫਿਰ ਬਾਅਦ ਚ ਚੀਰਾਂਗੇ। ਆਪਾਂ ਗੰਢੇ ਵੀ ਚੀਰ ਲਏ ਤੇ ਹਰੀਆਂ ਮਿਰਚਾਂ ਵੀ ਚੀਰ ਲਈਆਂ, ਆਪਾਂ ਸਾਬਤੀਆਂ ਚੀਰੀਆਂ, ਚੀਰਾ ਪਾਇਆ ਵਿਚਾਲੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੇ ਤੇਲ ਗਰਮ ਹੋ ਗਿਆ, ਫਿਰ ਆਪਾਂ ਕਰੇਲੇ ਪਾਵਾਂਗੇ ਵਿੱਚ। ਲਓ, ਤੇਲ ਗਰਮ ਹੋ ਗਿਆ ਤੇ ਪਹਿਲਾਂ ਹੁਣ ਆਪਾਂ ਕਰੇਲੇ ਪਾਵਾਂਗੇ ਤੇ ਇਹਨਾਂ ਨੂੰ ਭੁੰਨਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਗੰਢੇ ਗੁੰਡੇ ਫਿਰ ਆਪਾਂ ਬਾਅਦ ਚ ਪਾਵਾਂਗੇ। ਲਓ, ਕਰੇਲੇ ਪਾਉਣ ਨੂੰ ਪੰਜ ਸੱਤ ਮਿੰਟ ਹੋ ਗਏ ਤੇ ਭੁੱਜ ਗਏ ਇਹ, ਤੇ ਕੁਛ ਹੋਰ ਵੀ ਭੁੱਜਣਗੇ। ਆਪਾਂ ਗੰਢੇ ਪਾਵਾਂਗੇ, ਫਿਰ ਨਾਲ ਹੋਰ ਭੁੱਜਣਗੇ ਇਹ। ਤੇ ਹੁਣ ਆਪਾਂ ਗੰਢੇ ਤੇ ਹਰੀ ਮਿਰਚ ਪਾਵਾਂਗੇ। ਪੰਜ ਕੁ ਮਿੰਟਾਂ ਨੂੰ ਆਪਾਂ ਲੂਣ ਮਿਰਚ ਪਾਵਾਂਗੇ ਤੇ ਗੰਢੇ ਚੰਗੀ ਤਰ੍ਹਾਂ ਭੁੱਜ ਭੁੰਨਾਂਗੇ ਆਪਾਂ, ਨਾਲੇ ਨਾਲੇ ਕਰੇਲੇ ਹੋਰ ਭੁੱਜ ਜਾਣਗੇ ਤੇ ਫਿਰ ਲੂਣ ਮਿਰਚ ਪਾਵਾਂਗੇ। ਲਓ, ਆਪਣੇ ਗੰਢੇ ਕਰੇਲੇ ਭੁੱਜ ਗਏ ਤੇ ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਹਲਦੀ, ਗਰਮ ਮਸਾਲਾ ਨਹੀਂ ਪਾਉਂਦੇ, ਇਹ ਗਰਮੀ ਜ਼ਿਆਦਾ ਹੈ, ਜੇ ਠੰਡ ਹੋਵੇ ਤਾਂ ਪਾ ਲਗੇ। ਤੇ ਹੁਣ ਆਪਾਂ ਦੋ ਕੁ ਮਿੰਟ ਸੇਕ ਹੋਰ ਲਵਾਵਾਂਗੇ ਤੇ ਫਿਰ ਆਪਾਂ ਲਾਹ ਲਾਂਗੇ ਬਸ। ਲਓ, ਕਰੇਲੇ ਆਪਣੇ ਬਣ ਗਏ ਬਹੁਤ ਵਧੀਆ, ਤੇਲ ਵੀ ਬਹੁਤ ਛੱਡਤਾ ਤੇ ਹੁਣ ਆਪਾਂ ਲਾਹ ਲਾਂਗੇ। ਉਹ ਕਿੱਡੇ ਵਧੀਆ ਬਣੇ ਆ ਕਰੇਲੇ, ਬਹੁਤ ਵਧੀਆ ਬਣੇ ਹੈਗੇ। ਜੇ ਆਪਾਂ ਇਸ ਤਰ੍ਹਾਂ ਭੁੰਨ ਲਈਏ ਪਹਿਲਾਂ ਕਰੇਲੇ, ਫਿਰ ਕੌੜੇ ਨਹੀਂ ਬਣਦੇਗੇ। ਗੰਢੇ ਪਾਉਣ ਤੋਂ ਪਹਿਲਾਂ ਤੇਲ 'ਚ ਭੁੰਨ ਲਵੇ ਤਾਂ ਬਹੁਤ ਵਧੀਆ ਬਣਦੇ ਆ। ਬਹੁਤ ਵਧੀਆ ਬਣੇ ਆ ਕਰੇਲੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।